ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਸਵੇਰ ਦੇ ਨਾਸ਼ਤੇ ਵਿੱਚ ਆਲੂ ਵਾਲੇ ਪਰੌਂਠੇ, ਪਰ ਇਹ ਪਰੌਂਠੇ ਅਸੀਂ ਸਬਜ਼ੀਆਂ ਪਾ ਕੇ ਬਣਾਵਾਂਗੇ। ਜਿਨ੍ਹਾਂ ਦੇ ਬੱਚੇ, ਛੋਟੇ ਬੱਚੇ ਜਿਵੇਂ ਹੁੰਦੇ ਆ, ਸਬਜ਼ੀਆਂ ਖਾਣਾ ਬਿਲਕੁਲ ਪਸੰਦ ਨਹੀਂ ਕਰਦੇ, ਇਸ ਤਰੀਕੇ ਨਾਲ ਤੁਸੀਂ ਆਲੂਆਂ ਵਾਲੇ ਪਰੌਂਠੇ ਉਹਨਾਂ ਨੂੰ ਸਬਜ਼ੀਆਂ ਪਾ ਕੇ ਬਣਾ ਕੇ ਦੇ ਸਕਦੇ ਹੋ ਤੇ ਬਹੁਤ ਹੀ ਟੇਸਟੀ ਬਣਦੇ ਨੇ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਵੇਖਿਓ। ਤੇ ਜੇ ਚੈਨਲ ਤੇ ਤੁਸੀਂ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਫਟਾਫਟ ਇਹ ਸਬਜ਼ੀਆਂ ਵਾਲੇ ਆਲੂ ਵਾਲੇ ਪਰੌਂਠੇ ਬਣਾਉਣਾ ਸ਼ੁਰੂ ਕਰਦੇ ਹਾਂ। ਜਦੋਂ ਵੀ ਅਸੀਂ ਆਪਣੇ ਘਰਾਂ ਵਿੱਚ ਸਟਫਿੰਗ ਵਾਲੇ ਪਰੌਂਠੇ ਬਣਾਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਆਟਾ ਥੋੜ੍ਹੀ ਦੇਰ ਪਹਿਲਾਂ ਗੁੰਨ ਕੇ ਰੱਖਣਾ ਚਾਹੀਦਾ ਆ, ਅੱਧਾ ਪੌਣਾ ਘੰਟਾ ਪਹਿਲਾਂ। ਤੇ ਇੱਥੇ ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਵੀ ਆਟੇ ਤੋਂ ਹੀ ਕਰਾਂਗੀ। ਇੱਥੇ ਮੈਂ ਆਟਾ ਲਿਆ ਆ 2-2.5 ਕੱਪ ਦੇ ਕਰੀਬ। ਅੱਧਾ ਕੁ ਚਮਚ ਇਹਦੇ ਵਿੱਚ ਪਾ ਦਾਂਗੇ ਨਮਕ, ਥੋੜ੍ਹਾ ਜਿਹਾ ਔਰੀਗੈਨੋ ਤੇ ਚਿਲੀ ਫਲੇਕਸ ਵੀ ਪਾਵਾਂਗੇ, ਜਿਹਦੇ ਨਾਲ ਤੁਸੀਂ ਜਦੋਂ ਪਰੌਂਠੇ ਖਾਓਗੇ ਤਾਂ ਤੁਹਾਨੂੰ ਇਹਦੇ ਵਿੱਚ ਪੀਜ਼ੇ ਦਾ ਟੇਸਟ ਵੀ ਆਏਗਾ। ਨਾਲ ਇੱਥੇ ਮੈਂ ਪਾਏ ਨੇ ਬਲੈਕ ਵਾਲੇ ਤਿਲ। ਜੇ ਤੁਸੀਂ ਕਲੌਂਜੀ ਖਾਣਾ ਪਸੰਦ ਕਰਦੇ ਹੋ ਤਾਂ ਤਿਲਾਂ ਦੀ ਜਗ੍ਹਾ ਤੁਸੀਂ ਕਲੌਂਜੀ ਵੀ ਪਾ ਸਕਦੇ ਹੋ। ਤੇ ਜੇ ਇਹ ਸਾਰੀਆਂ ਚੀਜ਼ਾਂ ਤੁਸੀਂ ਸਕਿਪ ਕਰਨਾ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ, ਸਿਰਫ ਨਮਕ ਪਾ ਕੇ ਵੀ ਤੁਸੀਂ ਆਟਾ ਗੁੰਨ ਸਕਦੇ ਹੋ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਹੁਣ ਅਸੀਂ ਨਰਮ ਜਿਹਾ ਆਟਾ ਗੁੰਨਣਾ ਆ, ਬਿਲਕੁਲ ਵੀ ਸਖਤ ਆਟਾ ਨਹੀਂ ਗੁੰਨਣਾ। ਨਰਮ ਜਿਹਾ ਆਟਾ ਗੁੰਨ ਕੇ ਤਿਆਰ ਕਰਾਂਗੇ ਸਟਫਿੰਗ ਵਾਲੇ ਪਰੌਂਠਿਆਂ ਵਾਸਤੇ। ਇੱਥੇ ਦੇਖੋ, ਅਸੀਂ 5 ਤੋਂ 7 ਮਿੰਟ ਲਈ ਚੰਗੀ ਤਰ੍ਹਾਂ ਆਟੇ ਨੂੰ ਗੁੰਨ ਕੇ ਰੱਖ ਲਿਆ ਆ। ਦੇਖੋ ਕਿੰਨਾ ਨਰਮ ਆਟਾ ਗੁੰਨਿਆ ਮੈਂ। ਹੁਣ ਇਹਦੇ ਉੱਪਰ ਥੋੜ੍ਹਾ ਜਿਹਾ ਤੇਲ ਜਾਂ ਘਿਓ ਲਗਾ ਕੇ ਇਹਨੂੰ ਸੈੱਟ ਹੋਣ ਲਈ ਰੱਖ ਦਾਂਗੇ। ਤੇ ਨਾਲ ਹੀ ਆਪਾਂ ਹੁਣ ਸਟਫਿੰਗ ਦੀ ਤਿਆਰੀ ਕਰਦੇ ਹਾਂ। ਇੱਥੇ ਇੱਕ ਪੈਨ ਵਿੱਚ ਪਾਵਾਂਗੇ 2 ਵੱਡੇ ਚਮਚ ਤੇਲ ਦੇ। ਤੇਲ ਗਰਮ ਹੋਣ ਤੇ ਪਾ ਦਾਂਗੇ ਅੱਧਾ ਚਮਚ ਜ਼ੀਰਾ ਤੇ ਨਾਲ ਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਲਦੀ।
1-2 ਸੈਕਿੰਡ ਵਾਸਤੇ ਭੁੰਨ ਕੇ ਹੁਣ ਇਹਦੇ ਵਿੱਚ ਕੁੱਟਿਆ ਹੋਇਆ ਲਸਣ, ਅਦਰਕ ਤੇ ਹਰੀਆਂ ਮਿਰਚਾਂ ਪਾਵਾਂਗੇ। ਛੋਟਾ ਜਿਹਾ ਟੁਕੜਾ ਅਦਰਕ ਦਾ, 6-7 ਤੁਰੀਆਂ ਹੈਗੀਆਂ ਸੀ ਲਸਣ ਦੀਆਂ ਤੇ 2 ਹਰੀਆਂ ਮਿਰਚਾਂ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਇਓ। ਥੋੜ੍ਹਾ ਜਿਹਾ ਇਹਨਾਂ ਨੂੰ ਭੁੰਨ ਕੇ ਹੁਣ ਇਹਦੇ ਵਿੱਚ ਅਸੀਂ ਸਬਜ਼ੀਆਂ ਐਡ ਕਰਨੀਆਂ ਆ। ਇੱਥੇ ਮੈਂ ਗਾਜਰ, ਸ਼ਿਮਲਾ ਮਿਰਚ, ਫਲੀਆਂ ਤੇ ਪਿਆਜ਼ ਲਏ ਨੇ। ਇੱਕ ਗਾਜਰ ਸੀ, 2 ਸ਼ਿਮਲਾ ਮਿਰਚਾਂ, 2 ਪਿਆਜ਼ ਤੇ 10-15 ਹੈਗੀਆਂ ਸੀ ਫਲੀਆਂ, ਜਿਨ੍ਹਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਆ। ਸਾਰੀਆਂ ਸਬਜ਼ੀਆਂ ਨੂੰ ਐਡ ਕਰਨ ਤੋਂ ਬਾਅਦ 'ਚ ਗੈਸ ਦੀ ਫਲੇਮ ਨੂੰ ਫੁੱਲ ਕਰਕੇ ਅਸੀਂ 2 ਤੋਂ 3 ਮਿੰਟ ਤੱਕ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਪਕਾਉਣਾ ਆ। ਬਸ ਇੱਥੇ ਇੰਨਾ ਧਿਆਨ ਰਵੇ ਕਿ ਗੈਸ ਦੀ ਫਲੇਮ ਨੂੰ ਘੱਟ ਨਹੀਂ ਕਰਨਾ ਜਾਂ ਮੀਡੀਅਮ ਨਹੀਂ ਕਰਨਾ, ਫੁੱਲ ਫਲੇਮ ਤੇ ਸਬਜ਼ੀਆਂ ਨੂੰ ਪਕਾਉਣਾ ਆ ਤਾਂ ਕਿ ਸਬਜ਼ੀਆਂ ਹਲਕੀਆਂ ਜਿਹੀਆਂ ਸੌਫਟ ਵੀ ਹੋ ਜਾਣ, ਇਹਨਾਂ ਦਾ ਕਰੰਚ ਵੀ ਰਹਿ ਜੇ ਤੇ ਸਬਜ਼ੀਆਂ ਦਾ ਕਲਰ ਵੀ ਬਿਲਕੁਲ ਖਰਾਬ ਨਾ ਹੋਵੇ। ਥੋੜ੍ਹਾ ਜਿਹਾ ਅਸੀਂ ਸਬਜ਼ੀਆਂ ਦੇ ਹਿਸਾਬ ਨਾਲ ਇਹਦੇ ਵਿੱਚ ਨਮਕ ਪਾਉਣਾ ਆ, ਬਾਕੀ ਮਸਾਲੇ ਅਸੀਂ ਬਾਅਦ ਵਿੱਚ ਐਡ ਕਰਾਂਗੇ। ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਅਸੀਂ ਸਬਜ਼ੀ ਨੂੰ 2-3 ਮਿੰਟ ਤੱਕ ਭੁੰਨ ਲਿਆ ਆ। ਗੈਸ ਦੀ ਫਲੇਮ ਨੂੰ ਕਰ ਦਾਂਗੇ ਬੰਦ ਤੇ ਸਬਜ਼ੀ ਨੂੰ ਠੰਡੀ ਹੋਣ ਦੇਵਾਂਗੇ। ਇੱਧਰ ਅਸੀਂ ਆਟਾ ਵੀ ਦੇਖ ਲੈਂਦੇ ਹਾਂ, ਆਟਾ ਵੀ ਬਿਲਕੁਲ ਚੰਗੀ ਤਰ੍ਹਾਂ ਸੈੱਟ ਹੋ ਗਿਆ ਆ। ਤੇ ਦੁਬਾਰਾ ਆਟੇ ਨੂੰ 1 ਮਿੰਟ ਤੱਕ ਮਲ ਕੇ ਅਸੀਂ ਇੱਕ ਬੋਲ ਵਿੱਚ ਕੱਢ ਲਾਂਗੇ।
ਤੇ ਅੱਧੇ ਘੰਟੇ ਬਾਅਦ ਇੱਥੇ ਸਬਜ਼ੀ ਵੀ ਠੰਡੀ ਹੋ ਗਈ ਹੈ। ਇਹਦੇ ਵਿੱਚ ਹੁਣ ਅਸੀਂ ਐਡ ਕਰਾਂਗੇ ਉਬਲੇ ਹੋਏ ਆਲੂ। ਆਲੂਆਂ ਨੂੰ ਉਬਾਲ ਕੇ ਅਸੀਂ ਚੰਗੀ ਤਰ੍ਹਾਂ ਠੰਡਾ ਕਰਕੇ ਤੇ ਕੱਦੂਕਸ ਕਰਕੇ ਪਾਉਣਾ ਆ। ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਆਲੂਆਂ ਦੇ ਹਿਸਾਬ ਨਾਲ ਨਮਕ, ਸਬਜ਼ੀ ਦੇ ਹਿਸਾਬ ਨਾਲ ਅਸੀਂ ਪਾ ਲਿਆ ਸੀ। ਅੱਧਾ ਚਮਚ ਪਾਵਾਂਗੇ ਗਰਮ ਮਸਾਲਾ ਤੇ ਅੱਧਾ ਕੁ ਚਮਚ ਇੱਥੇ ਜਵੈਣ ਦਾ ਪਾਵਾਂਗੇ। ਜਵੈਣ ਨੂੰ ਹੱਥਾਂ ਨਾਲ ਕ੍ਰਸ਼ ਕਰਕੇ ਪਾਵਾਂਗੇ। ਤੇ ਹੁਣ ਇੱਥੇ ਪਾਵਾਂਗੇ ਅਸੀਂ ਦਰਦਰਾ ਕੁੱਟਿਆ ਹੋਇਆ ਧਨੀਆ। ਧਨੀਆ ਨੂੰ ਹਲਕਾ ਜਿਹਾ ਮੈਂ ਕੁੱਟ ਲਿਆ ਆ, ਉਹ ਇਹਦੇ ਵਿੱਚ ਐਡ ਕਰ ਦੇਵਾਂਗੇ। ਨਾਲ ਹੀ ਇੱਥੇ ਪਾ ਦਾਂਗੇ ਔਰੀਗੈਨੋ ਤੇ ਚਿੱਲੀ ਫਲੇਕਸ, ਇਹਨਾਂ ਦਾ ਫਲੇਵਰ ਬਹੁਤ ਵਧੀਆ ਹੁੰਦਾ ਪਰੌਂਠਿਆਂ ਵਿੱਚ। ਧਨੀਆ ਪਾ ਦਾਂਗੇ ਹੁਣ ਇੱਥੇ ਕੱਟ ਕੇ। ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਇੱਥੇ ਮਿਕਸ ਕਰਨਾ ਆ ਚਮਚ ਦੇ ਨਾਲ, ਹੱਥਾਂ ਨਾਲ ਨਾ ਮਿਕਸ ਕਰਿਓ, ਕਿਉਂਕਿ ਜੋ ਅਸੀਂ ਕੱਦੂਕਸ ਕੀਤੇ ਹੋਏ ਆ ਆਲੂ ਤੇ ਸਬਜ਼ੀਆਂ ਵੀ ਸਾਡੀਆਂ ਸਾਬਤ ਰਹਿਣ, ਤਾਂ ਕਰਕੇ ਅਸੀਂ ਚਮਚ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਜਿੱਥੇ ਤੁਸੀਂ ਨਮਕ ਚੈੱਕ ਕਰ ਸਕਦੇ ਹੋ, ਘੱਟ ਲੱਗੇ ਤੇ ਇੱਥੇ ਪਾ ਸਕਦੇ ਹੋ। ਹੁਣ ਅਸੀਂ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਤੇ ਇੱਥੇ ਅਸੀਂ ਹੁਣ ਪੇੜਾ ਲਵਾਂਗੇ, ਰੋਟੀ ਨਾਲੋਂ ਥੋੜ੍ਹਾ ਜਿਹਾ ਵੱਡਾ ਪੇੜਾ ਲਵਾਂਗੇ ਪਰੌਂਠੇ ਵਾਸਤੇ। ਤੇ ਇਹਨੂੰ ਵੇਲ ਕੇ ਹੁਣ ਅਸੀਂ ਇਹਦੇ ਵਿੱਚ ਸਟਫਿੰਗ ਭਰਾਂਗੇ। ਹਲਕਾ ਜਿਹਾ ਇਹਨੂੰ ਵੇਲ ਲਵਾਂਗੇ ਪਹਿਲਾਂ। ਇੱਥੇ ਹੁਣ ਆਟੇ ਦੇ ਹਿਸਾਬ ਨਾਲ ਅਸੀਂ ਇਹਦੇ ਵਿੱਚ ਸਟਫਿੰਗ ਭਰ ਲਵਾਂਗੇ। ਤੇ ਬਿਲਕੁਲ ਜਿਸ ਤਰ੍ਹਾਂ ਅਸੀਂ ਆਲੂ ਵਾਲਾ ਪਰੌਂਠਾ ਬਣਾਉਂਦੇ ਹਾਂ, ਉਸੇ ਤਰੀਕੇ ਨਾਲ ਬਣਾਉਣਾ ਆ। ਬਿਲਕੁਲ ਵੀ ਇਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਏਗੀ ਪਰੌਂਠਾ ਬਣਾਉਣ ਵਿੱਚ, ਬੜੀ ਆਸਾਨੀ ਨਾਲ ਤੁਸੀਂ ਬਣਾ ਸਕਦੇ ਹੋ। ਜੇ ਤੁਸੀਂ ਪਹਿਲੀ ਵਾਰੀ ਵੀ ਬਣਾ ਰਹੇ ਹੋ ਤਾਂ ਵੀ ਤੁਸੀਂ ਬੜੀ ਆਸਾਨੀ ਨਾਲ ਇਹ ਪਰੌਂਠੇ ਬਣਾ ਸਕਦੇ ਹੋ। ਸੁੱਕਾ ਆਟਾ ਲਗਾ ਕੇ ਇੱਕ ਵਾਰੀ ਹੱਥਾਂ ਨਾਲ ਇਹਨੂੰ ਰੋਟੀ ਨੂੰ ਵੱਡਾ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਵੇਲਣੇ ਨਾਲ ਵੇਲਾਂਗੇ। ਇੱਦਾਂ ਅਸੀਂ ਰੋਟੀ ਨੂੰ ਚੁੰਡ ਕੇ ਦੁਬਾਰਾ ਅਸੀਂ ਸੁੱਕਾ ਆਟਾ ਲਗਾ ਕੇ ਤੇ ਹਲਕੇ ਹੱਥਾਂ ਨਾਲ ਹੁਣ ਅਸੀਂ ਇਹਨੂੰ ਵੇਲਦੇ ਜਾਵਾਂਗੇ। ਇੱਥੇ ਦੇਖੋ ਬੜੀ ਆਸਾਨੀ ਨਾਲ ਹੀ ਅਸੀਂ ਰੋਟੀ ਵੇਲ ਲਈਏ ਤੇ ਕਿਤੋਂ ਵੀ ਸਟਫਿੰਗ ਦੇਖੋ ਬਾਹਰ ਨਹੀਂ ਆਈ। ਹੁਣ ਅਸੀਂ ਇਹਨੂੰ ਫਰਾਈ ਕਰ ਲਵਾਂਗੇ। ਤਵੇ ਤੇ ਪਾਵਾਂਗੇ ਥੋੜ੍ਹਾ ਜਿਹਾ ਘਿਓ ਤੇ ਪਰੌਂਠੇ ਨੂੰ ਹੁਣ ਅਸੀਂ ਦੋਨਾਂ ਸਾਈਡਾਂ ਤੇ ਘਿਓ ਲਗਾਉਂਦੇ ਹੋਏ ਬਿਲਕੁਲ ਮੀਡੀਅਮ ਫਲੇਮ ਤੇ ਚੰਗੀ ਤਰ੍ਹਾਂ ਸੇਕ ਲਵਾਂਗੇ। ਘਿਓ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਲੈ ਸਕਦੇ ਹੋ ਤੇ ਆਪਣੀ ਮਰਜ਼ੀ ਨਾਲ ਹੀ ਵੱਧ ਜਾਂ ਘੱਟ ਲਗਾ ਸਕਦੇ ਹੋ। ਇਸ ਤਰ੍ਹਾਂ ਅਸੀਂ ਦੋਨਾਂ ਸਾਈਡਾਂ ਤੇ ਘਿਓ ਲਗਾ ਕੇ ਚੰਗੀ ਤਰ੍ਹਾਂ ਪਰੌਂਠਿਆਂ ਨੂੰ ਫਰਾਈ ਕਰ ਲਿਆ ਆ। ਤੇ ਹਲਕਾ ਜਿਹਾ ਉੱਪਰ ਘਿਓ ਲਗਾ ਕੇ ਹੁਣ ਤੁਸੀਂ ਇਹਨੂੰ ਸਰਵ ਕਰ ਲਓ, ਚਾਹੇ ਨਾਲ ਨਾਲ ਸਰਵ ਕਰ ਲਓ, ਚਾਹੇ ਇਕੱਠੇ ਬਣਾ ਕੇ। ਤੇ ਇੱਥੇ ਅਸੀਂ ਇੱਕ ਚੌਰਸ ਪਰੌਂਠਾ ਬਣਾਵਾਂਗੇ। ਜੇ ਤੁਹਾਨੂੰ ਗੋਲ ਪਰੌਂਠਾ ਬਣਾਉਣ ਵਿੱਚ ਦਿੱਕਤ ਆਉਂਦੀ ਹੈ ਤਾਂ ਤੁਸੀਂ ਇਹਦਾ ਚੌਰਸ ਪਰੌਂਠਾ ਵੀ ਬਣਾ ਸਕਦੇ ਹੋ। ਇੱਦਾਂ ਅਸੀਂ ਸਟਫਿੰਗ ਨੂੰ ਰੋਟੀ ਵਿੱਚ ਰੱਖ ਕੇ ਇਹਨੂੰ ਇੱਕ ਚੌਰਸ ਆਕਾਰ ਦੇ ਦਾਂਗੇ ਸਟਫਿੰਗ ਨੂੰ। ਤੇ ਜਿਵੇਂ ਅਸੀਂ ਚੌਰਸ ਪਰੌਂਠਾ ਬਣਾਉਂਦੇ ਹਾਂ, ਉਸੇ ਤਰ੍ਹਾਂ ਅਸੀਂ ਇੱਕ ਸਾਈਡ ਤੋਂ ਚੁੱਕ ਕੇ ਉੱਪਰ ਵੱਲ ਨੂੰ ਕਰ ਦਾਂਗੇ, ਦੂਸਰੀ ਸਾਈਡ ਤੋਂ। ਇਸ ਤਰੀਕੇ ਨਾਲ ਅਸੀਂ ਚੌਰਸ ਪਰੌਂਠਾ ਇਹਦਾ ਬਣਾ ਕੇ ਤਿਆਰ ਕਰ ਲਾਂਗੇ। ਇਹ ਵੀ ਪਰੌਂਠਾ ਬਹੁਤ ਆਸਾਨੀ ਨਾਲ ਬਣ ਜਾਂਦਾ ਆ, ਪਰ ਜੇ ਤੁਸੀਂ ਇਹਦੇ ਗੋਲ ਪਰੌਂਠੇ ਵੀ ਬਣਾਓਗੇ ਉਹ ਵੀ ਤੁਹਾਡੇ ਕੋਲ ਬੜੀ ਆਸਾਨੀ ਨਾਲ ਬਣ ਜਾਣਗੇ। ਬਸ ਹੁਣ ਅਸੀਂ ਇਹਨੂੰ ਚੌਰਸ ਹੀ ਵੇਲ ਲਵਾਂਗੇ ਆਟਾ ਲਗਾ ਕੇ। ਤੇ ਸਟਫਿੰਗ ਦਾ ਪਾਣੀ ਅਸੀਂ ਚੰਗੀ ਤਰ੍ਹਾਂ ਸੁਕਾਇਆ ਹੋਇਆ, ਇਸ ਲਈ ਪਰੌਂਠੇ ਬੜੀ ਆਸਾਨੀ ਨਾਲ ਹੀ ਬਣ ਜਾਂਦੇ ਨੇ।
ਇਸੇ ਤਰੀਕੇ ਨਾਲ ਅਸੀਂ ਇਸ ਪਰੌਂਠੇ ਨੂੰ ਵੀ ਘਿਓ ਲਗਾ ਕੇ ਚੰਗੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਸੇਕ ਲਵਾਂਗੇ। ਬਾਰ-ਬਾਰ ਆਲੂ ਵਾਲੇ ਪਰੌਂਠੇ ਖਾ ਕੇ ਅਸੀਂ ਬੋਰ ਹੋ ਜਾਂਦੇ ਹਾਂ। ਇੱਕ ਵਾਰੀ ਇਸ ਤਰੀਕੇ ਨਾਲ ਸਬਜ਼ੀਆਂ ਪਾ ਕੇ ਜ਼ਰੂਰ ਬਣਾ ਕੇ ਦੇਖੋ ਪਰੌਂਠੇ, ਬਹੁਤ ਹੀ ਵਧੀਆ ਪਰੌਂਠੇ ਬਣਦੇ ਨੇ। ਬੱਚਿਆਂ ਨੂੰ ਤਾਂ ਇਹ ਬਹੁਤ ਪਸੰਦ ਆਉਣਗੇ। ਇਸੇ ਤਰ੍ਹਾਂ ਅਸੀਂ ਸਾਰੇ ਪਰੌਂਠੇ ਬਣਾ ਕੇ ਹੁਣ ਰੱਖ ਲਵਾਂਗੇ। ਤੇ ਹੁਣ ਇਹਨਾਂ ਪਰੌਂਠਿਆਂ ਨੂੰ ਤੁਸੀਂ ਚਾਹ ਨਾਲ ਖਾਓ, ਚਾਹੇ ਦਹੀਂ ਨਾਲ ਖਾਓ, ਜਿਵੇਂ ਤੁਹਾਡੀ ਮਰਜ਼ੀ ਹੋਵੇ। ਤੇ ਸਬਜ਼ੀਆਂ ਵਾਲੇ ਇਹ ਪਰੌਂਠਿਆਂ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ, ਮੈਨੂੰ ਜ਼ਰੂਰ ਦੱਸਿਓ। ਤੇ ਸਟਫਿੰਗ ਦੇਖੋ ਤੁਸੀਂ ਇਹਦੇ ਵਿੱਚ ਕਿੰਨੀ ਭਰ ਭਰ ਕੇ ਪਾਈ ਹੈ ਤੇ ਬਿਲਕੁਲ ਵੀ ਸਟਫਿੰਗ ਬਾਹਰ ਨਹੀਂ ਆਉਂਦੀ ਤੇ ਦੇਖਣ ਵਿੱਚ ਵੀ ਪਰੌਂਠਾ ਬਹੁਤ ਵਧੀਆ ਲੱਗਦਾ ਹੈ ਤੇ ਖਾਣ ਵਿੱਚ ਤਾਂ ਟੇਸਟੀ ਲੱਗਦਾ ਹੀ ਹੈ। ਰੈਸਪੀ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ Love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦੀ ਮਿਲਦੇ ਹਾਂ ਕਿਸੇ ਅਗਲੀ ਰੈਸਪੀ ਦੇ ਨਾਲ।